Temporary residents ਦੀ ਗਿਣਤੀ ਨੂੰ ਘਟਾਉਣ ਦੀ ਆਪਣੀ ਨੀਤੀ ਤੇ ਕੰਮ ਕਰਦਿਆਂ ਹੋਇਆਂ Canada ਸਰਕਾਰ ਨੇ ਇੱਕ ਨਵਾਂ ਐਲਾਨ ਕੀਤਾ ਹੈ। ਹੁਣ visitor visa ਤੇ ਆਏ ਪ੍ਰਵਾਸੀ Canada ਵਿੱਚ ਰਹਿੰਦੇ ਹੋਏ work permit ਨਹੀਂ ਅਪਲਾਈ ਕਰ ਸਕਦੇ। ਇਸ ਬਾਰੇ ਵਿਸਤਾਰ ਵਿੱਚ ਜਾਣਨ ਲਈ ਅਸੀਂ ਇਮੀਗ੍ਰੇਸ਼ਨ ਮਾਮਲਿਆਂ ਦੇ ਮਾਹਿਰ ਨਾਲ ਗੱਲ ਕੀਤੀ।
ਔਰ ਇਹ ਐਕਚੁਅਲ ਦੇ ਵਿੱਚ ਪਾਲਿਸੀ ਜਿਹੜੀ ਸੀਗੀ, ਇਹ ਸਰਕਾਰ ਟੈਂਪਰੇਰੀ ਤੌਰ ਦੇ ਉੱਤੇ ਲੈ ਕੇ ਆਈ ਸੀਗੀ 24 ਅਗਸਤ 2020 ਨੂੰ। ਇਹ ਕੋਵਿਡ ਦੇ ਦੌਰਾਨ ਲੈ ਕੇ ਆਈ ਸੀਗੀ ਕਿ ਚਲੋ ਜਿਹੜੇ ਆ ਰਹੇ ਨੇ, ਸਟਕ ਹੋ ਗਏ ਉਰੇ ਵਿਜ਼ਿਟਰ, ਤੇ ਉਹਨਾਂ ਨੂੰ ਜਿਹੜਾ ਹੈ ਇੱਕ ਰਿਲੀਫ ਦਿੱਤਾ ਜਾਵੇ ਤੇ ਉਹ ਆਪਣਾ work permit, ਜੇ ਉਹਨਾਂ ਨੂੰ EMPLOYER ਕੋਈ ਸਪੋਰਟ ਕਰਦਾ ਹੈ, work permit ਲੈ ਸਕਣ।
ਇਮੀਗ੍ਰੇਸ਼ਨ ਡਾਟਾ ਦਰਸਾਉਂਦਾ ਹੈ ਕਿ ਪਿਛਲੇ 4 ਸਾਲਾਂ ਵਿੱਚ ਕਰੀਬ 6500 ਵਿਜ਼ਿਟਰਸ ਨੇ work permit ਲਈ ਅਰਜ਼ੀ ਦਿੱਤੀ ਸੀ ਅਤੇ ਕਰੀਬ 4700 ਨੂੰ ਇਸ ਪ੍ਰੋਗਰਾਮ ਦੇ ਤਹਿਤ ਮਨਜ਼ੂਰੀ ਦਿੱਤੀ ਗਈ ਸੀ। ਮਾਹਰ ਨੇ ਦੱਸਿਆ ਕਿ ਇਸ ਪਾਲਿਸੀ ਨੂੰ ਸ਼ੁਰੂ ਵਿੱਚ 2023 ਤੱਕ ਲਾਗੂ ਕੀਤਾ ਗਿਆ ਸੀ, ਪਰ ਬਾਅਦ ਵਿੱਚ 2025 ਤੱਕ ਵਧਾ ਦਿੱਤਾ ਗਿਆ, ਜਿਸ ਤੇ ਸਵਾਲ ਚੁੱਕੇ ਜਾ ਰਹੇ ਨੇ।
ਬਟ ਇਹ ਹੈ ਕਿ ਸਰਕਾਰ ਇਸ ਚੀਜ਼ ਦਾ ਜਵਾਬ ਦੇਵੇ ਕਿ ਉਹਨਾਂ ਨੇ ਐਕਸਟੈਂਡ ਕਿਉਂ ਕੀਤਾ ਤੇ ਉਹਨੂੰ ਜਿਹੜਾ ਹੈ ਇਹਨਾਂ ਨੇ ਪ੍ਰੀਮੈਚੁਰਲੀ, ਕਿਉਂਕਿ 2 ਸਾਲ ਲਈ ਐਕਸਟੈਂਡ ਕੀਤਾ ਸੀਗਾ ਟਿਲ 28th of February 2025 ਤੱਕ, ਤੇ ਉਹਨੂੰ ਇਹਨਾਂ ਨੇ ਜਿਹੜਾ ਹੈ ਇਮੀਡੀਏਟ ਬੇਸਿਸ ਦੇ ਉੱਤੇ ਜਿਹੜੇ ਪਿਛਲੇ ਰੀਸੈਂਟ ਡਿਵੈਲਪਮੈਂਟਸ ਹੋਈਆਂ ਨੇ, ਉਹਦੇ ਕਰਕੇ ਇਮੀਡੀਏਟਲੀ ਇਹਨੂੰ ਬੰਦ ਕਰਨ ਦਾ ਐਲਾਨ ਕੀਤਾ।
ਆਲੋਚਕਾਂ ਦਾ ਕਹਿਣਾ ਹੈ ਕਿ ਮਹਾਮਾਰੀ ਦੇ ਖਤਮ ਹੋਣ ਤੋਂ ਬਾਅਦ Canada ਦੇ ਅੰਦਰੋਂ work permit ਜਾਰੀ ਕਰਨ ਦੀ ਵਿਸ਼ੇਸ਼ ਨੀਤੀ ਤਹਿਤ ਕੁਝ ਵਿਦੇਸ਼ੀ ਨਾਗਰਿਕ ਕਿਸੇ ਨੂੰ ਮਿਲਣ ਆਉਣ ਦੇ ਬਹਾਨੇ ਪਰਮਨੈਂਟ ਰੈਜ਼ੀਡੈਂਸ ਪਾਉਣ ਦੀ ਮਨਸ਼ਾ ਨਾਲ Canada ਆ ਰਹੇ ਹਨ। ਜ਼ਿਕਰਯੋਗ ਹੈ ਕਿ ਕੁਝ ਸਮੇਂ ਪਹਿਲਾਂ PGWP border ਤੇ ਇਸ਼ੂ ਕਰਨਾ ਰੱਦ ਕਰ ਦਿੱਤਾ ਗਿਆ ਸੀ, ਪਰ ਕੰਵਰ ਸੈਰਾ ਦਾ ਕਹਿਣਾ ਹੈ ਕਿ Canada ਦੇ ਅੰਦਰੋਂ work permit apply ਨਾ ਕਰ ਪਾਉਣ ਕਰਕੇ ਬਾਰਡਰ ਤੇ work permit apply ਕਰਨ ਵਾਲਿਆਂ ਦੀ ਗਿਣਤੀ ਵੱਧ ਜਾਵੇਗੀ।
ਹੁਣ ਜਿਹੜਾ ਇਹ ਇਹਨਾਂ ਨੇ ਵਿਜ਼ਟਰ ਵਾਲੀ ਇੱਕ ਜਿਹੜੀ ਆਪਣਾ ਬੰਦ ਕੀਤੀ ਹੈ ਪਬਲਿਕ ਪਾਲਿਸੀ, ਉਹਦਾ ਸਿੱਧਾ ਇੰਪੈਕਟ ਇਹ ਪਊਗਾ ਕਿ ਹੁਣ ਜਿਹੜੇ ਜਿਨ੍ਹਾਂ ਨੇ LMIA ਜਿਨ੍ਹਾਂ ਨੂੰ ਆਉਣੀਆਂ ਨੇ ਜਾਂ ਆਈਆਂ ਹੋਈਆਂ ਨੇ, ਉਹਨਾਂ ਨੇ ਬਾਰਡਰ ਵੱਲ ਫੇਰ ਰਸ਼ ਕਰਨਾ। ਸੋ ਉਹ ਪਾਲਿਸੀ ਜਿਹੜੀ ਇਹਨਾਂ ਦੀ ਫੇਰ ਡਿਫੀਟ ਹੋ ਗਈ, ਜਿਹੜੀ ਐਨਫੋਰਸਮੈਂਟ ਐਕਟੀਵਿਟੀਜ਼ ਵਾਲੀ ਸੀਗੀ। PGWP ਵਾਲਿਆਂ ਨੂੰ ਰੋਕ ਰਹੇ ਸੀਗੇ ਤੇ ਹੁਣ ਜਿਹੜੇ ਆਪਣਾ LMIA based work permit ਵਾਲੇ ਨੇ, ਉਹਨਾਂ ਦਾ ਇਨਫਲਕਸ ਵੱਧ ਜਾਣਾ।
ਇੱਕ ਨਵੇਂ ਪੋਲ ਅਨੁਸਾਰ 65% ਕੈਨੇਡੀਅਨਸ ਦਾ ਮੰਨਣਾ ਹੈ ਕਿ federal ਸਰਕਾਰ ਆਪਣੀ ਮੌਜੂਦਾ ਇਮੀਗ੍ਰੇਸ਼ਨ ਯੋਜਨਾ ਨਾਲ ਬਹੁਤ ਸਾਰੇ ਪ੍ਰਵਾਸੀਆਂ ਨੂੰ ਸਵੀਕਾਰ ਕਰ ਰਹੀ ਹੈ। ਤਾਜ਼ਾ ਪੋਲ ਦੇ ਅਨੁਸਾਰ ਜ਼ਿਆਦਾਤਰ ਕੈਨੇਡੀਅਨਸ ਦਾ ਮੰਨਣਾ ਹੈ ਕਿ ਮੌਜੂਦਾ ਇਮੀਗ੍ਰੇਸ਼ਨ ਦਰ ਹਾਊਸਿੰਗ ਸੰਕਟ ਅਤੇ ਸਿਹਤ ਸੰਭਾਲ ਸੇਵਾਵਾਂ ਤੇ ਤਣਾਅ ਵਿੱਚ ਯੋਗਦਾਨ ਪਾ ਰਹੇ ਹਨ ਅਤੇ ਕਹਿੰਦੇ ਹਨ ਕਿ Canada ਵਿੱਚ ਇਮੀਗ੍ਰੇਸ਼ਨ ਨੀਤੀ ਹੋਰ ਸਖਤ ਹੋਣੀ ਚਾਹੀਦੀ ਹੈ, ਜਿਸ ਦੇ ਚੱਲਦੇ ਕਰੀਬ 50% ਕੈਨੇਡੀਅਨਸ ਦਾ ਮੰਨਣਾ ਹੈ ਕਿ ਕੰਪਨੀਆਂ ਨੂੰ ਅਸਥਾਈ ਵਿਦੇਸ਼ੀ ਕਾਮਿਆਂ ਦੇ ਪ੍ਰੋਗਰਾਮ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਵਿਜ਼ਟਰ ਵੀਜ਼ਾ ਤੇ Canada ਦੇ ਅੰਦਰੋਂ work permit apply ਨਾ ਕਰ ਪਾਉਣ ਦੇ ਇਸ ਐਲਾਨ ਬਾਰੇ ਅਸੀਂ ਲੋਕਾਂ ਦੇ ਵੀ ਵਿਚਾਰ ਜਾਣਨ ਦੀ ਕੋਸ਼ਿਸ਼ ਕੀਤੀ।
ਜੋ ਵੀ ਕਰਦੇ ਆ, ਠੀਕ ਹੀ ਕਰ ਰਹੀ ਹੈ ਗੌਰਮੈਂਟ, ਤੇ ਇਹ ਜੋ ਇੱਥੇ ਦੇ ਸਿਟੀਜ਼ਨ ਆ ਜਾਂ ਜੋ ਇੱਥੇ ਦੇ ਰੈਜ਼ੀਡੈਂਟਸ ਆ, ਉਹਨਾਂ ਦੇ ਫੇਵਰ ਦੀ ਖਾਤਰ ਆ, ਤੇ that's good thing, means like ਜੋ ਵੀ ਮੈਂ ਤਾਂ ਸਪੋਰਟ ਕਰੂੰਗਾ ਇਸ ਚੀਜ਼ ਨੂੰ।
इसमें ज़रूर I think बेहतरी है। पर्सनली मैं ये सोचता हूँ कि इस तरह बेहतरी होगी और कम लोग होंगे तो जो फैसिलिटीज़ ये गवर्नमेंट सप्लाई करती है वो बेहतर हो सकती है। हाँ, एक हार्श डिसीजन लग रही है, लेकिन I think long term plan में I think उन्होंने बहुत अच्छी तरह सोचा है इसको और ये नंबर्स जो हैं कुछ सालों बाद नज़र आएंगे कि बेहतर हुआ है ये।
IRCC ਦਾ ਕਹਿਣਾ ਹੈ ਕਿ 28 ਅਗਸਤ ਤੋਂ ਪਹਿਲਾਂ ਪਾਲਿਸੀ ਤਹਿਤ ਜਮ੍ਹਾਂ ਕਰਵਾਈਆਂ ਅਰਜ਼ੀਆਂ ਤੇ ਕਾਰਵਾਈ ਹੁੰਦੀ ਰਹੇਗੀ। ਸੁਖਪ੍ਰੀਤ ਕੌਰ, OMNI News.